ਫਗਵਾੜਾ ਦੇ ਪਿੰਡ ਜਗਪਾਲਪੁਰ ਵਿਖੇ ਨੂੰਹ ਨੂੰ ਉਸ ਦੀ ਸੱਸ ਅਤੇ ਦੇਵਰ ਵੱਲੋਂ ਜੰਮ ਕੇ ਮਾਰਕੁੱਟ ਕੀਤੀ ਗਈ। ਨੂੰਹ ਵੱਲੋਂ ਆਰੋਪ ਲਗਾਇਆ ਗਿਆ ਕਿ ਉਸ ਦੀ ਭੈਣ ਨਾਲ ਮਾਰਕੁੱਟ ਤੋਂ ਬਾਅਦ ਉਸ ਦੇ ਪ੍ਰਾਈਵੇਟ ਪਾਰਟ ਤੇ ਵੀ ਡੰਡੇ ਮਾਰੇ ਗਏ। ਦੱਸ ਦਈਏ ਕਿ ਸਿਵਲ ਹਸਪਤਾਲ ਵਿਖੇ ਲੜਕੀ ਅਤੇ ਉਸ ਦੀ ਮਾਂ ਅਤੇ ਬੇਟੀ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਸਿਵਲ ਹਸਪਤਾਲ ਵਿਖੇ ਭਰਤੀ ਕੰਚਨ ਨੇ ਦੱਸਿਆ ਕਿ ਉਸ ਦੇ ਸਹੁਰੇ ਪਰਿਵਾਰ ਵਿੱਚੋਂ ਉਸ ਦੀ ਸੱਸ ਅਤੇ ਦੇਵਰ ਨੇ ਉਸ ਨਾਲ ਮਾਰਕੁੱਟ ਕੀਤੀ ਸੀ। ਜਦੋਂ ਮੈਂ ਆਪਣੀ ਮਾਂ ਨੂੰ ਪਿੰਡ ਸੋਫੀ ਵਿਖੇ ਦੱਸਿਆ ਤਾਂ ਮੇਰੀ ਮਾਂ ਤੇ ਮੇਰੀ ਭੈਣ ਗੱਲ ਕਰਨ ਜਗਪਾਲਪੁਰ ਆ ਗਈ। ਦੇਵਰ ਅਤੇ ਸੱਸ ਨੇ ਮਿਲ ਕੇ ਮੇਰੀ ਮਾਂ, ਭੈਣ ਅਤੇ ਮੇਰੇ ਨਾਲ ਜੰਮ ਕੇ ਮਾਰਕੁੱਟ ਕੀਤੀ ਹੈ ਅਤੇ ਮੇਰੀ ਭੈਣ ਦੇ ਪ੍ਰਾਈਵੇਟ ਪਾਰਟ ਤੇ ਡੰਡੇ ਮਾਰੇ ਅਤੇ ਅਸੀਂ ਛੱਤ ਤੇ ਚੜ੍ਹ ਕੇ ਰੌਲਾ ਪਾਇਆ, ਜਿਸ ਨਾਲ ਲੋਕ ਇਕੱਠੇ ਹੋਏ ਤਾਂ ਅਸੀਂ ਜਾਨ ਬਚਾਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੀ ਹੈ ਕੰਚਨ ਅਤੇ ਉਸ ਦੀ ਭੈਣ ਅਤੇ ਕੀ ਪੱਖ ਰੱਖਿਆ ਹੈ ਕੰਚਨ ਦੀ ਸੱਸ ਮਨਜੀਤ ਕੌਰ ਨੇ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਤੁਹਾਡਾ?
ਕੰਚਨ।
ਤੇ ਕੀ ਮਾਮਲਾ ਹੋਇਆ ਤੁਹਾਡੇ ਸਹੁਰੇ?
ਮਾਮਲਾ ਕੁਛ ਵੀ ਨਹੀਂ, ਇਹਨਾਂ ਨੇ ਮੇਰੇ ਘਰ ਦੇ ਗਏ, ਇਹਨਾਂ ਨੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ।
ਅੱਛਾ।
ਹਾਂਜੀ। ਇਹਨਾਂ ਨੇ ਮੇਰੀਆਂ ਭੈਣਾਂ ਨੂੰ ਕੁੱਟਿਆ, ਉਹਨਾਂ ਦੇ ਪ੍ਰਾਈਵੇਟ ਪਾਰਟ ਤੇ ਮਾਰਿਆ ਇਹਨਾਂ ਨੇ, ਹਨਾ।
ਤੇ ਕਿਹਦੇ ਪ੍ਰਾਈਵੇਟ ਪਾਰਟ ਤੇ ਮਾਰਿਆ?
ਹਾਂਜੀ।
ਕਿਹਦੇ ਪ੍ਰਾਈਵੇਟ ਪਾਰਟ ਨੂੰ ਕੁੱਟਿਆ?
ਮੇਰੀ ਭੈਣ ਦੇ ਮਾਰਿਆ।
ਉਹਦਾ ਕੀ ਨਾਮ ਆ?
ਉਹਦਾ ਨਾਮ ਟਵਿੰਕਲ।
ਤੇ ਹੋਈ ਲੜਾਈ ਕਿੱਦਾਂ ਹੈਗੀ?
ਹਾਂਜੀ। ਮੇਰੀ ਦੂਜੀ ਭੈਣ ਲੜਾਈ ਕੁਛ ਵੀ ਨਹੀਂ ਹੋਈ। ਮੇਰੇ ਘਰ ਦੇ ਮੈਨੂੰ, ਮੈਂ ਉਹਨਾਂ ਨੂੰ ਫੋਨ ਕਰਕੇ ਸੱਦਿਆ ਸੀ, ਮੇਰੇ ਨਾਲ ਰਾਤ ਲੜੇ, ਹਨਾ। ਮੈਂ ਇਹਨਾਂ ਨੂੰ ਸੱਦਿਆ ਸੀ ਵੀ ਤੁਸੀਂ ਇਹਨਾਂ ਨੂੰ ਸਮਝਾ ਕੇ ਜਾਓ, ਹਨਾ, ਵੀ ਇਹ ਮੇਰੇ ਨਾਲ ਲੜਦੇ ਆ, ਹਨਾ, ਮੈਨੂੰ ਮਾਰਦਾ ਮੇਰਾ ਹਸਬੈਂਡ।
ਹੂੰ। ਹੂੰ।
ਤੇ ਮੰਮੀ ਹੁਣੀ ਸਿਰਫ ਨਾਰਮਲ ਗੱਲ ਕਰਨ ਆਏ ਸੀਗੇ ਵੀ ਤੁਸੀਂ ਲੜਾਈ ਝਗੜਾ ਨਾ ਕਰਿਆ ਕਰੋ।
ਹੂੰ।
ਇਹਨਾਂ ਨੇ ਉੱਥੇ ਗੱਲਾਂ ਛੇੜ ਲਈਆਂ ਇਹਨਾਂ ਨੇ ਆਪਸ 'ਚ ਹੀ, ਹਨਾ, ਤੇ ਬਹਿਸ ਬਸਾਈਆ ਹੋਏ। ਬਹਿਸ ਬਸਾਈਆ ਕਰਦੇ ਕਰਦੇ ਇਹ ਮੇਰੇ ਦਿਓਰ ਨੇ ਮੇਰੀ ਭੈਣ ਦੇ ਹੱਥ ਚੱਕਿਆ। ਪਹਿਲਾਂ ਉਹਨੇ ਉਹਦੇ ਥੱਪੜ ਮਾਰਿਆ, ਫਿਰ ਸਾਨੂੰ ਤਿੰਨਾਂ ਨੂੰ ਉਹਨਾਂ ਨੇ ਢਾਹ ਕੇ ਥੱਪੜ ਥੱਪੜੀ। ਮੇਰਾ ਘਰ ਵਾਲਾ ਡੰਡਾ ਲੈ ਕੇ ਆਇਆ, ਡੰਡਾ ਮਾਰਿਆ ਮੇਰੀ ਭੈਣ ਦੇ ਪ੍ਰਾਈਵੇਟ ਪਾਰਟ ਤੇ, ਹਨਾ, ਤੇ ਮੇਰੀ ਛੋਟੀ ਭੈਣ ਦਾ ਗਲਾ ਘੁੱਟਿਆ।
ਜੇ ਪ੍ਰਾਈਵੇਟ ਪਾਰਟ ਡੰਡਾ ਮਾਰਿਆ, ਉਹਨਾਂ ਦਾ ਕੀ ਨਾਮ ਆ?
ਸ਼ਮਸ਼ੇਰ ਸਿੰਘ। ਹਾਂਜੀ। ਤੇ ਹਰਜਾਪ ਸਿੰਘ ਨੇ ਮੇਰੀ ਭੈਣ ਦਾ ਗਲਾ ਘੁੱਟਿਆ, ਉਹਦੇ ਬਾਲ ਪੁੱਟੇ, ਹਨਾ, ਤੇ ਉਹਨਾਂ ਨੂੰ ਮੈਂ ਛਡਾਉਣ ਗਈ, ਮੈਨੂੰ ਮੇਰਾ ਗਲਾ ਘੁੱਟਿਆ, ਮੈਨੂੰ ਮਸੀਂ ਛੱਡਿਆ।
ਹੂੰ। ਹੂੰ।
ਮੇਰੀ ਸੱਸ ਨੇ ਅੰਦਰੋਂ ਕੁੰਡਾ ਲਾ ਲਿਆ।
ਹੂੰ। ਹੂੰ।
ਕੁੰਡਾ ਲਾਉਣ ਤੋਂ ਬਾਅਦ ਮੇਰੇ ਸਹੁਰੇ ਨੇ ਅੰਦਰੋਂ ਕੁੰਡੀ ਲਾਈ ਕਿ ਇਹ ਬਾਹਰ ਨਾ ਜਾਣ, ਹਨਾ।
ਹੂੰ।
ਤੇ ਅਸੀਂ ਫਿਰ ਮਸੀਂ ਧੱਕਾ ਮਾਰ ਕੇ ਉਹਨੂੰ ਫਿਰ ਕੁੰਡੀ ਖੋਲ੍ਹੀ। ਕੁੰਡੀ ਖੋਲ੍ਹ ਕੇ ਅਸੀਂ ਪੌੜੀ ਕੋਲ ਜਾ ਕੇ ਰੌਲਾ ਪਾਇਆ ਲੋਕਾਂ ਨੂੰ ਵੀ ਸਾਨੂੰ ਬਚਾ ਲਓ, ਬਚਾ ਲਓ, ਬਚਾ ਲਓ, ਹਨਾ। ਤੇ ਫਿਰ ਲੋਕਾਂ ਨੇ ਦੇਖਿਆ, ਫਿਰ ਇਹਨਾਂ ਨੇ ਆਪਣੇ ਆਪ ਹੀ ਜਿੰਦਾ ਖੋਲ੍ਹ ਦਿੱਤਾ। ਫਿਰ ਅਸੀਂ ਬਾਹਰ ਗਈਆਂ, ਫਿਰ ਇਹਨਾਂ ਨੇ ਸਾਨੂੰ ਛੱਡਿਆ। ਬਾਹਰ ਵੀ ਸਾਡੇ ਮਗਰ ਇੱਟਾਂ ਲੈ ਕੇ ਆਏ, ਉਹ ਡੰਡਾ ਲੈ ਕੇ ਆਏ, ਹਨਾ, ਮਾਰਨ ਨੂੰ।
ਕੁੱਟਣ ਦਾ ਕਾਰਨ ਕੀ ਹੈਗਾ?
ਕੁੱਟਣ ਦਾ ਕਾਰਨ ਕੁਛ ਵੀ ਨਹੀਂ ਹੈ, ਬਸ ਪਹਿਲਾਂ ਵਿਆਹ ਸੀਗਾ, ਸਾਲ ਹੋ ਗਿਆ ਵਿਆਹ ਨੂੰ ਹੈ ਨਾ। ਉਦੋਂ ਇਹਨਾਂ ਨੇ ਦਾਜ ਦਹੇਜ ਕਹਿੰਦੇ ਅਸੀਂ ਲੈਣਾ ਨਹੀਂ, ਅਤੇ ਬਾਅਦ 'ਚੋਂ ਤੰਗ ਪਰੇਸ਼ਾਨ ਕਰਦੇ ਸੀ ਕਿ ਸਾਨੂੰ ਦਾਜ ਦਹੇਜ ਚਾਹੀਦਾ ਹੈ।
ਹੂੰ।
ਜਿਹੜਾ ਮੇਰਾ ਹਰਜਾਪ ਆ, ਉਹ ਦਿਓਰ ਆ ਮੇਰਾ, ਉਹ ਹੁਣ ਵੀ ਜ਼ਮਾਨਤ 'ਤੇ ਬਾਹਰ ਆਇਆ ਆ। ਆਹ ਹਜੇ ਮਹੀਨਾ 2 ਮਹੀਨੇ ਹੋਏ ਆ ਜ਼ਮਾਨਤਾਂ ਹੋਈਆਂ ਨੂੰ।
ਕਿਹੜੇ ਕੇਸ 'ਚ ਸੀ?
ਉਹ ਵੀ ਪਤਾ ਨਹੀਂ, ਇਹ ਕਿਸੇ ਦੇ ਘਰ ਜਾ ਕੇ ਇਹਨਾਂ ਨੇ ਮਾਰ ਕੁੱਟ ਕੀਤੀ, ਜਨਾਨੀਆਂ 'ਤੇ ਹੱਥ ਪਾਇਆ ਇਹਨਾਂ ਨੇ।
ਹੂੰ।
20-25 ਮੁੰਡੇ ਲੈ ਕੇ ਗਏ ਉਹਨਾਂ ਦੇ ਘਰ, ਉਹਦਾ ਕੇਸ, ਇਹਦੀ ਜ਼ਮਾਨਤ 'ਤੇ ਇਹ ਬਾਹਰ ਆਇਆ ਹੈ। ਤਾਂ ਹੁਣ ਇਹਨੇ ਮੇਰੀਆਂ ਭੈਣਾਂ 'ਤੇ ਹੱਥ ਚੱਕਿਆ, ਮੇਰੀਆਂ ਭੈਣਾਂ ਨੂੰ ਕੁੱਟਿਆ ਮਾਰਿਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਨੂੰ ਇਨਸਾਫ ਚਾਹੀਦਾ ਹੈ।
ਨਾਮ ਆ?
ਟਵਿੰਕਲ।
ਤੇ ਕੀ ਗੱਲਬਾਤ ਹੋਈ?
ਕੁਛ ਨਹੀਂ ਸਰ, ਮੇਰੀ ਭੈਣ ਨੂੰ ਰਾਤੀ ਇਹਨਾਂ ਨੇ ਕੁੱਟਿਆ ਤੇ ਉਹਨੇ ਸਾਨੂੰ ਫੋਨ ਕੀਤਾ ਤੇ ਅਸੀਂ ਸਵੇਰੇ ਇਹਦੇ ਘਰ ਗਏ ਨੋਰਮਲੀ ਗੱਲ ਕਰਨ, ਤੇ ਇਹਦੇ ਦਿਓਰ ਹਰਜਾਪ ਸਿੰਘ ਨੇ ਮੇਰੀ ਭੈਣ ਦੇ ਥੱਪੜ ਮਾਰਿਆ ਤੇ ਫਿਰ ਇੱਦਾਂ ਹੀ ਉਹਨਾਂ ਨੇ ਸਾਰਿਆਂ ਨੂੰ ਕੁੱਟਿਆ।
ਹੂੰ। ਹੂੰ। ਹੂੰ।
ਮੇਰੇ ਪ੍ਰਾਈਵੇਟ ਪਾਰਟ ਉੱਤੇ ਇਹਨਾਂ ਨੇ ਡੰਡਾ ਮਾਰਿਆ ਤੇ ਫਿਰ ਇਹਨੇ ਮੇਰੀ ਮੰਮੀ ਦੇ ਮੂੰਹ 'ਤੇ ਮੁੱਕਾ ਮਾਰਿਆ।
ਹੂੰ।
ਫਿਰ ਇਹਦੀ ਸੱਸ ਉਹਨੇ ਜਿੰਦਾ ਲਾ ਲਿਆ ਅੰਦਰੋਂ ਤੇ ਫਿਰ ਅਸੀਂ ਰੌਲਾ ਰੂਲਾ ਪਾ ਕੇ ਮਤਲਬ ਜਿੰਦਾ ਖੁਲ੍ਹਾਇਆ। ਫਿਰ ਉਹਨਾਂ ਨੇ ਖੁਦ ਹੀ ਦੇਖ ਲਿਆ ਕਿ ਕੋਠੇ 'ਤੇ ਸਾਰੇ ਚੜ੍ਹ ਗਏ, ਉਹਨੇ ਜਿੰਦਾ ਖੋਲ੍ਹ ਦਿੱਤਾ। ਬਾਹਰ ਜਾ ਕੇ ਵੀ ਸਾਡੇ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ, ਇੱਟਾਂ ਉੱਟਾਂ ਲੈ ਕੇ ਆ ਗਏ ਸੀ।
ਕੀ ਮੰਗ ਹੁਣ?
ਕੁਛ ਨਹੀਂ, ਮੇਰੀ ਭੈਣ ਨੂੰ ਇਨਸਾਫ ਚਾਹੀਦਾ, ਸਾਨੂੰ ਵੀ ਚਾਹੀਦਾ। ਸਾਨੂੰ ਕੁੱਟਮਾਰ ਕੀਤੀ ਉਹਨਾਂ ਨੇ, ਮੇਰੀ ਭੈਣ ਨੂੰ ਵੀ ਕੁੱਟਮਾਰ ਕਰਦੇ ਆ। ਤਿੰਨ ਚਾਰ ਵਾਰੀ ਪਹਿਲਾਂ ਵੀ ਉਹਨਾਂ ਨੇ ਲੜ ਕੇ ਭੇਜੀ ਆ। ਪਹਿਲਾਂ ਦਾਜ ਦਹੇਜ ਦੀ ਮੰਗ ਨਹੀਂ ਸੀ, ਹੁਣ ਇਹ ਦਾਜ ਦਹੇਜ ਦੀ ਮੰਗ ਕਰਦੇ ਆ ਤੇ।
ਜੀ।
ਹਾਂਜੀ, ਜਸਵੀਰ ਕੌਰ।
ਤੇ ਕੀ ਮਾਮਲਾ ਹੋਇਆ?
ਮਾਮਲਾ ਸਰ ਕੁਛ ਵੀ ਨਹੀਂ, ਬਸ ਬੇਟੀ ਦਾ ਮਤਲਬ ਕਿ ਲੜਾਈ ਝਗੜਾ ਸੀਗਾ ਤੇ ਬੇਟੀ ਨੇ ਸਾਨੂੰ ਮਤਲਬ ਕਿ ਰਾਤ ਨੂੰ ਫੋਨ ਕੀਤਾ।
ਹੂੰ।
10 ਦਾ ਟਾਈਮ ਸੀਗਾ ਸਰ, 10 ਦਾ ਟਾਈਮ ਸੀ ਤੇ ਮੈਂ ਫੋਨ ਨਹੀਂ ਚੱਕਿਆ।
ਹੂੰ। ਹੂੰ।
ਜਦੋਂ ਮੈਂ ਮਤਲਬ ਕਿ ਉੱਠੀ ਹਾਂ, ਮੈਂ ਦੇਖਿਆ ਕਿ ਬੇਟੀ ਦਾ ਫੋਨ ਹੈ। ਮੈਂ ਰਾਤ ਨੂੰ ਫੋਨ ਲਾਇਆ, ਇਹਨਾਂ ਨੇ ਰਾਤ ਨੂੰ ਮੇਰਾ ਫੋਨ ਨਹੀਂ ਚੱਕਿਆ।
ਹੂੰ।
ਫਿਰ ਬੇਟੀ ਨੇ ਮੈਨੂੰ ਸਵੇਰ ਨੂੰ ਫੋਨ ਕੀਤਾ, ਕਹਿੰਦੀ ਮੰਮੀ ਵੀ ਤੁਸੀਂ ਅਖੇ ਇੱਥੇ ਨੂੰ ਆਇਓ। ਮੈਂ ਕਿਹਾ ਹਾਂ ਵੀ ਕੰਚਨ ਕੀ ਗੱਲ ਹੋਈ ਆ?
ਹੂੰ।
ਕਹਿੰਦੀ ਨਹੀਂ ਮੰਮੀ, ਤੁਸੀਂ ਇੱਥੇ ਆਇਓ, ਮੈਂ ਇੱਥੇ ਆਇਆ ਨੂੰ ਦੱਸੂਗੀ। ਚਲੋ ਠੀਕ ਆ। ਮੈਂ ਆਪਣੀ ਮੰਮੀ ਨੂੰ ਨਾਲ ਲਿਆ, ਦੋ ਮੇਰੀਆਂ ਬੇਟੀਆਂ ਤੇ ਇੱਕ ਮੈਂ, ਅਸੀਂ ਚਾਰ ਜਾਣੀਆਂ ਸੀਗੀਆਂ ਤੇ ਨਾਲ ਸਾਡੇ ਲੇਡੀ ਸੀ, ਅਸੀਂ ਜੈਂਟਸ ਸਾਡੇ ਨਾਲ ਕੋਈ ਨਹੀਂ ਸੀ। ਅਸੀਂ ਗਏ, ਉੱਥੇ ਜਾ ਕੇ ਗੱਲਬਾਤ ਕੀਤੀ ਆ, ਚਾਹ ਪਾਣੀ ਪੀਤਾ, ਗੱਲਬਾਤ ਕੀਤੀ ਆ। ਉਹਨਾਂ ਨੇ ਮਤਲਬ ਕਿ ਗੱਲ ਕਰਦਿਆਂ ਕਰਦਿਆਂ ਨੇ ਇਹਦੇ ਦੇਰ ਨੇ, ਮਤਲਬ ਕਿ ਇਹਦੇ ਦੇਰ ਨੇ ਮੇਰੀ ਛੋਟੀ ਕੁੜੀ ਦੇ ਹੱਥੋਂ ਪਾਈ ਹੋਈ, ਉਹਦੇ ਥੱਪੜ ਮਾਰਿਆ ਪਹਿਲਾਂ।
ਹੂੰ।
ਉਹਦੇ ਥੱਪੜ ਮਾਰਨ ਦੇ ਬਾਵਜੂਦ ਤੇ ਬਾਅਦ ਉਹਨੇ ਮੇਰੇ ਮੁੱਕਾ ਮਾਰਿਆ, ਮੇਰੇ ਨੱਕ ਦੇ ਵਿੱਚੋਂ ਖੂਨ ਕੱਢਿਆ ਤੇ ਮੇਰੀ ਛੋਟੀ ਬੇਟੀ ਦੇ ਡੰਡੇ ਸੋਟੇ ਉਹਨਾਂ ਨੇ ਮਾਰੇ।
ਹੂੰ।
ਸਰ, ਸਾਡੇ ਨਾਲ ਬਹੁਤ ਕੁੱਟਮਾਰ ਹੋਈ ਆ। ਇਹਨਾਂ ਨੇ ਨਾ ਤਾਂ ਸਾਡੀ ਇੱਥੇ ਕੋਈ ਸੁਣਵਾਈ ਹੋਈ ਆ, ਨਾ ਕੋਈ ਸਾਡਾ ਕੋਈ ਪੁਲਿਸ ਵਾਲਾ ਕੋਈ ਆਇਆ, ਨਾ ਸਾਨੂੰ ਕੋਈ ਡਾਕਟਰ ਦੇਖਣ ਆਇਆ। ਅਸੀਂ ਕੱਲ੍ਹ ਦੇ ਸਿਵਲ ਹਸਪੀਟਲ ਦੇ ਵਿੱਚ ਪਾਈ ਆ ਪਏ ਆ। ਸਾਡੀ ਸੁਣਵਾਈ ਕਰੋ ਸਾਡੀ।
ਕੀ ਕਾਰਨ ਕੀ ਹੋਇਆ ਜਿਹੜੀ ਇੰਨੀ ਲੜਾਈ ਹੋ ਗਈ ਇੱਕਦਮ?
ਕਾਰਨ ਬਸ ਕੁਛ ਨਹੀਂ ਹੋਇਆ। ਕਾਰਨ ਇਹ ਹੋਇਆ, ਪਹਿਲਾਂ ਜਦੋਂ ਮਤਲਬ ਕਿ ਮੈਰਿਜ ਕੀਤੀ, ਉਹਨਾਂ ਨੇ ਸਾਨੂੰ ਕੋਈ ਦਾਜ ਦੀ ਮੰਗ ਨਹੀਂ ਸੀ ਰੱਖੀ। ਹੁਣ ਸਾਡੀ ਕੁੜੀ ਤੋਂ ਦਾਜ ਦੀ ਮੰਗ ਰੱਖਦੇ ਆ ਕਿ ਸਾਨੂੰ ਦਾਜ ਚਾਹੀਦਾ ਆ।
ਹੂੰ। ਅੱਛਾ।
ਦਾਜ ਦਊਂਗੇ ਤਾਂ ਅਸੀਂ ਰੱਖਣਾ, ਨਹੀਂ ਤਾਂ ਅਸੀਂ ਰੱਖਣਾ ਨਹੀਂ ਹੈਗਾ।
ਤੇ ਹਸਬੈਂਡ ਇਹਦਾ ਕਿੱਥੇ ਆ?
ਹਸਬੈਂਡ ਇਹਨਾਂ ਦੇ ਬਾਹਰੋਂ ਆਏ ਆ।
ਕਿਹੜੇ ਦੇਸ਼ ਗਏ ਆ?
ਆਪਣੇ ਮੇਰੇ ਖਿਆਲ ਕੁਵੈਤ 'ਚੋਂ ਆਏ ਆ।
ਤੇ ਉਹਨਾਂ ਨੇ ਕੋਈ ਵਿਰੋਧ ਨਹੀਂ ਕੀਤਾ?
ਨਹੀਂ, ਉਹਨਾਂ ਨੇ ਕੋਈ ਵਿਰੋਧ ਨਹੀਂ ਕੀਤਾ, ਉਹ ਵੀ ਉਹਨਾਂ ਦੇ ਨਾਲ ਹੀ ਰਲ ਗਏ। ਸਾਨੂੰ ਅੰਦਰੋਂ ਕੁੰਡੇ ਜਿੰਦਾ ਲਾ ਲਿਆ, ਕੁੰਡੇ ਲਾ ਲਏ ਉਹਨਾਂ ਨੇ। ਕੁੰਡੀਆਂ ਲਾ ਕੇ ਸਾਡੀ ਕੁੱਟਮਾਰ ਬਹੁਤ ਹੀ ਜ਼ਿਆਦਾ ਕੀਤੀ ਆ। ਨਾ ਕੋਈ ਪਿੰਡ ਦਾ ਛਡਾਉਣ ਆਇਆ, ਨਾ ਕੋਈ ਬਾਹਰਲਾ ਛਡਾਉਣ ਆਇਆ। ਮਤਲਬ ਕਿ ਹਾਂਜੀ, ਸਰਪੰਚ ਇਹਨਾਂ ਦਾ ਭਰਾ ਹੀ ਆ।
ਤੇ ਸਰਪੰਚ ਨੂੰ ਦੱਸਿਆ ਪਿੰਡ ਦੇ?
ਸਰਪੰਚ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਸਰਪੰਚ ਦੇ ਅੰਦਰ ਗਏ ਸੀਗੇ, ਉਹ ਕਹਿੰਦੇ ਸਾਡੇ ਅੰਦਰਾਂ ਦੇ ਵਿੱਚ ਰੌਲਾ ਨਾ ਪਾਵੋ, ਆਪਣਾ ਬਾਹਰ ਜਾ ਕੇ ਗੱਲ ਕਰੋ। ਸਾਡੀ ਉਸ ਪਿੰਡ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ।
ਕੀ ਨਾਮ ਜੀ?
ਮੇਰਾ ਨਾਮ ਮਨਜੀਤ ਕੌਰ, ਮੈਂ ਜਗਪਾਲਪੁਰ ਤੇ ਅਸੀਂ ਆ।
ਹਾਂਜੀ ਹਾਂਜੀ।
ਕੰਚਨ ਅਸੀਂ ਬਜਿੰਦਵਾਲ ਤੋਂ ਵਿਆਹ ਕੇ ਲਿਆਂਦੀ। ਪੈਲਸ ਦੇ ਖਰਚੇ ਏ ਤੋਂ ਲੈ ਕੇ ਜ਼ੈਡ ਤੱਕ ਸਾਰੇ ਖਰਚੇ ਲੈ ਕਰਕੇ ਅਸੀਂ ਇਹਨੂੰ ਘਰ ਲੈ ਕੇ ਆਂਦਾ।
ਹੂੰ।
ਅਸੀਂ ਕੋਈ ਦਾਜ ਨਹੀਂ ਮੰਗਦੇ। ਮੇਰੇ ਮੁੰਡੇ ਨਾਲ ਇਹ ਲੜਦੀ ਰਹਿੰਦੀ ਆ। ਲੜਾਈ ਦਾ ਕਾਰਨ ਪੁੱਛਿਆ, ਕਹਿੰਦੀ ਮੈਂ ਬੱਚਾ ਨਹੀਂ ਲੈਣਾ।
ਹੂੰ।
ਪਹਿਲਾਂ 6 ਮਹੀਨੇ ਮੁੰਡਾ ਰਹਿ ਕੇ ਗਿਆ, ਫਿਰ 17 ਦਿਨੀ ਆ ਗਿਆ, ਫਿਰ ਰਹਿ ਕੇ ਗਿਆ ਮੁੰਡਾ। ਹੁਣ 7-8 ਮਹੀਨੇ ਆ ਗਿਆ। ਮੁੰਡੇ ਨੂੰ ਕਹਿੰਦੀ ਮੈਂ ਦੁਬਈ ਚਲ ਜਾਣਾ ਆ, ਮੇਰੇ ਨਾਲ ਗੱਲ ਕਰ ਇੱਥੇ ਆ ਕੇ।
ਹੂੰ। ਹੂੰ।
ਮੁੰਡਾ ਆ ਗਿਆ, ਬਿਮਾਰ ਆ ਮੁੰਡਾ, ਹਸਪੀਟਲ ਦਾ ਇਲਾਜ ਚੱਲਦਾ ਉਹਦਾ, ਉਹਨੂੰ ਵੀ ਨਹੀਂ ਦੇਖਦੀ ਆ।
ਹੂੰ।
ਫੇਰ ਲੜਾਈ ਝਗੜਾ ਸ਼ੁਰੂ ਕੀਤਾ। ਉਹਨਾਂ ਨੂੰ ਪੁੱਛਿਆ, ਸ਼ੰਮੀ ਇਹ ਕਾਹਤੇ ਲੜਦੀ ਹੈ? ਕਹਿੰਦਾ ਇਹ ਬੱਚਾ ਨਹੀਂ ਲੈਂਦੀ ਹੈਗੀ। ਤੁਸੀਂ ਦੱਸੋ, ਕੱਲ੍ਹ ਵੀ ਇਹ ਕਹਿ ਕੇ ਆਈ ਮੈਂ ਬੱਚਾ ਨਹੀਂ ਲੈਣਾ।
ਹੂੰ। ਹੂੰ।
ਜਦੋਂ ਵੀ ਮੁੰਡਾ ਚੱਲ ਜਾਂਦਾ ਮਗਰੋਂ ਸਮਾਨ ਚੱਕਦੀ। ਖੁਸ਼ੀ ਜਿਹੜੀ ਇਹਦੀ ਭੈਣ ਮਾਂ ਉਹ ਟਿਕਣ ਨਹੀਂ ਦਿੰਦੀਆਂ ਇਹਨਾਂ ਨੂੰ, ਇਸ ਘਰ ਵਿੱਚ ਟਿਕਣ ਨਹੀਂ ਦਿੰਦੀਆਂ। ਇਹਦੀ ਮਾਂ ਨੇ ਵੀ ਆਦਮੀ ਛੱਡ ਕੇ ਇੱਕ ਮਾਰਤਾ ਆਪਣਾ ਆਦਮੀ, ਦੂਜੇ ਆਦਮੀ ਦੀ ਆਈਓ ਆ।
ਹੂੰ।
ਇਹੀ ਕੁਛ ਆਪਣੀ ਕੁੜੀ ਤੋਂ ਕਰਵਾਉਂਦੀ ਆ ਇਹ।
ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ। ਇਹ ਸਾਡੇ ਨਾਲ ਬਹੁਤ ਧੱਕਾ ਕਰਦੀਆਂ। ਸਾਡੀ ਕੋਈ ਨਹੀਂ ਇਹਨਾਂ ਨੂੰ ਚਾਹ ਪਿਲਾਈ, ਠੰਡਾ ਪਿਲਾਇਆ, ਬਹਿ ਕੇ ਗੱਲ ਕਰਦੇ ਆ। ਜਿਹੜੀ ਖੁਸ਼ੀ ਕੁੜੀ ਆ ਨਾ, ਇਹ ਆਂਦੀ ਨੇ ਬਹਿ ਕੇ ਗੱਲ ਕਰਦੀ ਕਰਦੀ ਕਹਿੰਦੀ ਮੈਂ
ਉਹਨਾਂ ਨੇ ਆਰੋਪ ਲਾਇਆ ਕਿ ਮੁੰਡਿਆਂ ਨੇ ਕੁੱਟਿਆ ਮਿਲ ਕੇ ਸਾਨੂੰ, ਅਸੀਂ ਬੜੇ ਮੁਸ਼ਕਲ 'ਚ ਜਾਨ ਬਚਾਈ ਆ।
ਕਿਸੇ ਨੇ ਇਹਨਾਂ ਨੂੰ ਕੁੱਟਿਆ ਨਹੀਂ, ਇਹਨਾਂ ਨੂੰ ਸਖਤੇ ਬਿਠਾ ਲਿਆ, ਤੁਸੀਂ ਬਹਿ ਜਾਓ, ਨਾ ਰੌਲਾ ਪਾਓ, ਮਹੱਲੇਦਾਰੀ ਇਹ ਨਹੀਂ ਬਹੁਤ ਰੌਲਾ ਜਿਹਾ ਮਿੱਥ ਕੇ ਆਈ ਸੀ। ਕਹਿੰਦੀ ਸਾਡੇ ਕੋਲ ਮੁੰਡੇ ਬਹੁਤ ਆ, ਸਾਡੇ ਕੋਲ ਮੁੰਡੇ ਕਹਿੰਦੀ ਬਹੁਤ ਆ, ਮੇਰੀ ਮਾਮੀ ਬੰਦੇ ਲੈ ਕੇ ਆਉਣ ਲੱਗੀ ਆ।
ਹੂੰ।
ਅਸੀਂ ਡਰਦੇ ਨਾਲ ਆਪ ਕੁੰਡਾ ਲਾਇਆ ਵੀ ਦੇਖ ਲੈਂਦੇ ਬੰਦੇ ਬਾਹਰ, ਦੇਖ ਲੈਂਦੇ ਅਸੀਂ ਜਿਹੜੇ ਖੜੇ ਆ ਹਨਾ, ਵੀ ਕਿੰਨੇ ਕੁ ਲੈ ਕੇ ਆਉਣ ਲੱਗੀਆਂ ਆ ਹਨਾ।
ਹੂੰ। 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 ਹੂੰ।
ਇਹਨੀ ਬਹੁਤ ਸਾਡੇ ਨਾਲ, ਅਸੀਂ ਫਿਰ ਇਹਨਾਂ ਨੂੰ ਭੇਜ ਦਿੱਤਾ ਵੀ ਮਿਹਨਤ ਕੀਤੀ ਜਾਵੋ ਇੱਥੋਂ। ਸਾਡਾ ਕੋਈ ਨਹੀਂ ਮਕਸਦ ਇਹਨਾਂ ਨਾਲ ਲੜਾਈਆਂ ਕਰਨ ਦਾ, ਕੁਛ ਵੀ ਨਹੀਂ ਹੈਗਾ। ਇਹ ਜਾਣ ਕੇ ਬਦਨਾਮ ਕਰਦੀਆਂ, ਇਹ ਰਹਿਣਾ ਨਹੀਂ ਮੰਗਦੀ ਮੇਰੇ ਮੁੰਡੇ ਦੇ ਬਸ।
ਇਹ ਰਹਿਣਾ ਨਹੀਂ ਮੰਗਦੀ ਹੈ, ਕਹਿੰਦੀ ਨਾ ਮੈਂ ਬੱਚੇ ਲੈਣੇ। ਤੁਸੀਂ ਦੱਸੋ ਵੀ ਇਹਦੇ ਵਿੱਚ ਸਾਡਾ ਕੀ ਕਸੂਰ ਆ, ਮੁੰਡੇ ਦਾ ਕੀ ਕਸੂਰ? ਫਿਰ ਮੁੰਡੇ ਦੇ ਪੈਸੇ, ਜਿੱਦਣ ਮੁੰਡਾ 11 ਤਰੀਕ ਨੂੰ ਬਾਹਰੋਂ ਆਇਆ, ਇਹਨੇ ਇਹਨੂੰ 570 ਦਿਨਾਰ, ਸਾਨੂੰ ਕੱਲ ਪਤਾ ਲੱਗਾ ਮੁੰਡੇ ਦੇ, ਇਹ ਤਾਂ ਆਉਂਦੀ ਨੇ ਲੈ ਲਿਆ, ਕਹਿੰਦੀ ਮੇਰੇ ਬੈਗ 'ਚ ਪਾ ਦੇ। ਕੱਲ ਸਵੇਰੇ ਮੁੰਡਾ ਕਹਿੰਦਾ ਮੈਂ ਆਪਣੇ ਬੈਗ 'ਚੋਂ ਮੇਰੇ ਪੈਸੇ ਦੇ ਦੇ, ਕਹਿੰਦੀ ਜੇ ਤੂੰ ਮੇਰੇ ਪਰਸ 'ਚੋਂ ਪੈਸੇ ਚੱਕੇ ਆ ਨਾ ਵੀ ਮੈਂ ਚੱਲ ਜਾਣਾ ਆਪਣੇ ਪੇਕਿਆਂ ਨੂੰ। ਮੁੰਡੇ ਨੇ ਫੇਰ ਰੱਖ ਦਿੱਤੇ, ਮੇਰਾ ਘਰ ਵਸ ਜਾਵੇ, ਕੋਈ ਗੱਲ ਨਹੀਂ। ਇਹ ਕੱਲ ਹਨਾ ਪੈਸੇ ਵੀ ਇਹ 570 ਦਿਨਾਰ ਲੈ ਕੇ ਦੌੜੀ ਆ ਇਹ।
ਹੂੰ। ਹੁਣ ਕੀ
ਕੱਪੜਿਆਂ ਦਾ ਬੈਗ ਲੈਣ ਲੱਗੀ, ਉਹਦੇ ਵਿੱਚ ਅਸੀਂ ਕਿ ਇਹ 'ਚ ਪੈਸੇ ਹੋਣਗੇ ਉਹ ਮੈਂ ਕਿਹਾ ਤੂੰ।
ਜਿੰਨੇ ਆਰੋਪ ਲਾਉਂਦੇ ਝੂਠੇ ਲਾ ਰਹੀ ਹੈ।
ਹਾਂਜੀ, ਜੋ ਵੀ ਇਹ ਕਰ ਰਹੀਆਂ ਸਭ ਕੁਝ ਝੂਠਾ ਕਰ ਰਹੀ ਹੈ। ਇਹ ਰਹਿਣਾ ਨਹੀਂ ਮੰਗਦੀ ਹੈਗੀ ਮੁੰਡੇ ਤੇ। ਅਸੀਂ ਤਾਂ ਕਹਿੰਦੇ ਹਾਂ ਵੀ ਬੱਸੇ ਮੁੰਡੇ ਦੇ ਬੱਚੇ ਲੈਣ ਆਪਣਾ, ਇਹਨਾਂ ਦੇ ਘਰ ਬਾਰ ਵਧੀਆ ਰਹਿਣ। ਕੋਈ ਸਾਡੀ ਅਸੀਂ ਦਾਜ ਕੁਛ ਵੀ ਨਹੀਂ ਮੰਗਦੇ।